ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। bikram singh majithia ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਉਹ remand ਦੇ ਉੱਤੇ ਚੱਲ ਰਹੇ ਨੇ ਤੇ ਮੋਹਾਲੀ ਦੀ ਅਦਾਲਤ ਵੱਲੋਂ ਕਿਹਾ ਗਿਆ ਸੀਗਾ ਵੀ bikram singh majithia ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾਵੇ ਤੇ ਹਿਮਾਚਲ ਦੇ ਵਿੱਚ ਵਿਜੀਲੈਂਸ ਬਿਊਰੋ ਵੱਲੋਂ bikram singh majithia ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜਾਣਕਾਰੀ ਆਮ ਆਦਮੀ ਪਾਰਟੀ ਨੇ ਆਪਣੇ ਪੇਜ ਦੇ ਉੱਤੇ ਇੱਕ ਪੋਸਟਰ ਸਾਂਝਾ ਕਰਕੇ ਦਿੱਤੀ ਹੈ ਤੇ ਜਿਹਦੇ ਚੱਲਦੇ ਗੱਲਬਾਤ ਕਰਾਂਗੇ ਮੇਰੇ ਸਹਿਯੋਗੀ ਸਿਮਰਨਜੀਤ ਕੌਰ ਗਿੱਲ ਦੇ ਨਾਲ ਇਸ ਮਾਮਲੇ ਨੂੰ ਲੈ ਕੇ। ਸੋ ਜਿੱਦਾਂ ਕਿ ਖਬਰਾਂ ਨਿਕਲ ਕੇ ਸਾਹਮਣੇ ਆ ਰਹੀ ਸੀ ਵੀ bikram singh majithia ਦੇ ਜਿਹੜੇ ਟਿਕਾਣੇ ਨੇ ਹਿਮਾਚਲ ਦੇ ਉੱਤੇ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਕੀ ਸੱਚਾਈ ਹੈ ਇਹਨਾਂ ਮਾਮਲੇ ਨੂੰ ਲੈ ਕੇ ਜੀ?
ਬਿਲਕੁਲ ਬਲਵਿੰਦਰ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਮਿਲੀ ਹੈ ਉਹ ਜਾਣਕਾਰੀ ਇਹੀ ਕਹਿੰਦੀ ਹੈ ਕਿ mohali court ਨੇ ਹੁਕਮ ਜਾਰੀ ਕੀਤੇ ਸੀ। ਉਹਨਾਂ ਹੁਕਮਾਂ ਦੇ ਚੱਲਦਿਆਂ bikram majithia ਦੀਆਂ ਜਿਹੜੀਆਂ ਜਾਇਦਾਦਾਂ ਸੀਗੀਆਂ, ਪ੍ਰਾਪਰਟੀਆਂ ਸੀਗੀਆਂ ਹਿਮਾਚਲ ਦੇ ਵਿੱਚ, ਉੱਥੇ ਵਿਜੀਲੈਂਸ ਦੀ ਛਾਪੇਮਾਰੀ ਹੋਈ ਹੈ ਔਰ ਕੋਰਟ ਨੇ ਹਿਮਾਚਲ ਤੇ ਦਿੱਲੀ ਪੁਲਿਸ ਨੂੰ ਰੇਡ ਦੇ ਵਿੱਚ ਸਹਿਯੋਗ ਕਰਨ ਵਾਸਤੇ ਵੀ ਹੁਕਮ ਜਾਰੀ ਕੀਤੇ ਸੀਗੇ। ਬੀਤੇ ਦਿਨ ਆਖਿਆ ਗਿਆ ਸੀ ਕਿ ਭਾਈ ਪਹਿਲਾਂ ਤੁਸੀਂ ਸਹਿਯੋਗ ਕਰਨ ਤੋਂ ਮਨਾ ਕਰਤਾ, ਹੁਣ ਤੁਹਾਨੂੰ ਸਹਿਯੋਗ ਕਰਨਾ ਪੈਣਾ ਵਿਜੀਲੈਂਸ ਦੇ ਨਾਲ। ਤੇ ਸੂਤਰਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਉਹੀ ਜਾਣਕਾਰੀ ਹੈ ਕਿ ਵਿਜੀਲੈਂਸ ਟੀਮ ਨੇ ਮਜੀਠੀਆ ਦੀਆਂ ਜਿਹੜੀਆਂ ਗੈਰ ਕਾਨੂੰਨੀ ਪ੍ਰਾਪਰਟੀਆਂ ਨੇ ਉੱਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ।
ਜੀ।
ਕਹਿੰਦੇ ਕਿ ਕਾਰਵਾਈ ਦੇ ਵਿੱਚ ਕਾਫੀ ਵੱਡੀ ਗੜਬੜੀ ਹੈ ਜਿਹੜੀ ਉਹ ਸਾਹਮਣੇ ਆਈ ਹੈ। ਕਹਿੰਦੇ ਇਹਦੇ ਮਿਲਣ ਦੇ ਸਬੂਤ ਨੇ, ਬੇਨਾਮੀ ਜਾਇਦਾਦ ਹੈ ਜਿਹੜੀ ਉਹ ਮਿਲਣ ਦੇ ਸਬੂਤ ਨੇ। ਇੱਕ ਹੋਰ ਬੜੀ ਹੀ ਇੰਟਰਸਟਿੰਗ ਚੀਜ਼ ਦਾ ਜ਼ਿਕਰ ਕਰ ਲੈਂਦੇ ਹਾਂ ਬਲਵਿੰਦਰ, ਪੁਸ਼ਟੀ ਕਿੱਥੋਂ ਹੁੰਦੀ ਹੈ ਇਸ ਚੀਜ਼ ਦੀ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਪੇਜ ਦੇ ਉੱਤੇ ਖੁਦ ਬਕਾਇਦਾ ਇੱਕ ਪੋਸਟਰ ਬਣਾ ਕੇ ਪਾਇਆ ਗਿਆ ਔਰ ਉਸ ਦੇ ਵਿੱਚ ਮੈਂਸ਼ਨ ਕੀਤੀ ਗਈ ਹੈ ਚੀਜ਼, ਕਹਿੰਦੇ ਕਿ ਪੰਜਾਬ ਵਿਜੀਲੈਂਸ ਦੇ ਵੱਲੋਂ ਮਜੀਠੀਆ ਦੇ ਹਿਮਾਚਲ ਸਥਿਤ ਟਿਕਾਣਿਆਂ ਤੇ ਛਾਪੇਮਾਰੀ।
ਜੀ
ਸੋ ਇਹ ਇਹ ਜਿਹੜੀ ਲਾਈਨ ਲਿਖੀ ਗਈ ਹੈ ਔਰ ਇਹ ਵੀ ਲਿਖਿਆ ਗਿਆ ਕਿ mohali court ਦੇ ਹੁਕਮਾਂ ਤੋਂ ਬਾਅਦ ਮਜੀਠੀਆ ਖਿਲਾਫ ਹੋਰ ਕੱਸਿਆ ਗਿਆ ਹੈ ਸ਼ਿਕੰਜਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਤੋਂ ਵੀ ਜਾਣਕਾਰੀ ਸਪਸ਼ਟ ਤੌਰ ਦੇ ਉੱਤੇ ਸਾਹਮਣੇ ਆ ਰਹੀ ਹੈ। ਸਰਕਾਰ ਨੇ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਸਟੇਟਮੈਂਟ ਜਾਰੀ ਨਹੀਂ ਕੀਤੀ, ਪਰ ਜਿਹੜਾ ਪੋਸਟਰ ਬਣਾ ਕੇ ਆਪਣੇ ਪੇਜ ਦੇ ਉੱਤੇ ਅਪਲੋਡ ਕਰ ਦਿੱਤਾ ਗਿਆ ਗਵਰਨਮੈਂਟ ਦੇ ਵੱਲੋਂ, ਇਹ ਆਪਣੇ ਆਪ ਦੇ ਵਿੱਚ ਕਾਫੀ ਚੀਜ਼ਾਂ ਕਲੈਰੀਫਾਈ ਕਰ ਰਿਹਾ ਹੈ। ਸੋ ਬੀਤੇ ਦਿਨ ਵੀ ਆਪਾਂ ਦੇਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਮੋਹਾਲੀ ਅਦਾਲਤ ਨੇ ਹੁਕਮ ਜਿਹੜੇ ਨੇ ਜਾਰੀ ਕੀਤੇ ਸੀਗੇ, ਉਹ ਨਾ ਕੇਵਲ ਹਿਮਾਚਲ ਦੇ ਪੁਲਿਸ ਕਮਿਸ਼ਨਰ ਨੂੰ ਯਾਨੀ ਕਿ ਸ਼ਿਮਲਾ ਦੇ ਪੁਲਿਸ ਕਮਿਸ਼ਨਰ ਨੂੰ, ਬਲਕਿ ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ ਵੀ ਹੁਕਮ ਜਿਹੜੇ ਸੀ ਉਹ ਜਾਰੀ ਹੋਏ ਸੀ।
ਜੀ
ਕਹਿੰਦੇ ਕਿ ਸਰਚ ਵੀ ਹੋਊਗੀ ਜਿਹੜੀਆਂ ਗੈਰ ਕਾਨੂੰਨੀ ਕੰਪਨੀਆਂ ਨੇ ਔਰ ਸੀਜ਼ ਵੀ ਕੀਤੀ ਜਾਊਗੀ ਔਰ ਇਸ ਕਾਰਵਾਈ ਦੇ ਵਿੱਚ ਪੰਜਾਬ ਦੀ ਵਿਜੀਲੈਂਸ ਟੀਮ ਨੂੰ ਕੋਆਪਰੇਟ ਕਰਨਾ ਹੈ, ਸਹਿਯੋਗ ਕਰਨਾ ਹੈ। ਪਹਿਲਾਂ ਨਹੀਂ ਸੀ ਕੀਤਾ ਗਿਆ, ਕਹਿੰਦੇ ਪਹਿਲਾਂ bikram majithia ਨੇ ਵੀ ਕੋਆਪਰੇਟ ਨਹੀਂ ਸੀ ਕੀਤਾ, ਪਰ ਹੁਣ ਜਦੋਂ ਤੋਂ ਦੁਬਾਰਾ remand ਜਿਹੜੀ ਹੈ ਵਧੀ ਹੈ bikram majithia ਹੋਰਾਂ ਦੀ, ਤਾਂ ਉਸ ਤੋਂ ਬਾਅਦ ਕਹਿੰਦੇ ਕਾਫੀ ਚੀਜ਼ਾਂ ਨਿਕਲ ਕੇ ਸਾਹਮਣੇ ਆਉਣ ਦੀ ਸੰਭਾਵਨਾ ਹੈ। ਇੱਕ ਹੋਰ ਚੀਜ਼ ਦਾ ਜ਼ਿਕਰ ਕਰ ਲਈਏ ਬਲਵਿੰਦਰ, ਕੱਲ੍ਹ bikram majithia ਹੋਰਾਂ ਦੀ ਦੁਬਾਰਾ ਪੇਸ਼ੀ ਹੈ, ਕਿਉਂਕਿ ਕੱਲ੍ਹ ਨੂੰ ਉਹਨਾਂ ਦਾ remand ਖਤਮ ਹੋਣ ਵਾਲਾ ਹੈ।
ਜੀ
ਪਹਿਲਾਂ remand ਉਹਨਾਂ ਦਾ ਸੱਤ ਦਿਨ ਦਾ ਮਿਲਿਆ, ਉਸ ਤੋਂ ਬਾਅਦ ਦੋ ਜੁਲਾਈ ਨੂੰ ਪੇਸ਼ੀ, ਦੋ ਜੁਲਾਈ ਨੂੰ ਚਾਰ ਦਿਨ ਦਾ remand ਐਕਸਟੈਂਡ ਕਰ ਦਿੱਤਾ ਗਿਆ ਤੇ ਹੁਣ ਕੱਲ੍ਹ remand ਖਤਮ ਹੋਣਾ bikram singh majithia ਦਾ। ਤੇ ਅੱਜ ਇਹ ਮਿਲ ਰਹੀ ਹੈ ਕਿ ਹਿਮਾਚਲ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਗੈਰ ਕਾਨੂੰਨੀ ਦੱਸੀਆਂ ਜਾਂਦੀਆਂ ਨੇ ਉੱਥੇ ਛਾਪੇਮਾਰੀ ਹੋ ਰਹੀ ਹੈ ਔਰ ਕੱਲ੍ਹ ਜਦੋਂ ਦੁਬਾਰਾ ਵਿਜੀਲੈਂਸ ਲੈ ਕੇ ਜਾਊਗੀ bikram singh majithia ਨੂੰ ਮੋਹਾਲੀ ਅਦਾਲਤ ਦੇ ਵਿੱਚ, ਉੱਥੇ ਵੇਖਣ ਵਾਲੀ ਗੱਲ ਹੋਊਗੀ ਕਿ ਕਿੰਨੇ ਦਿਨਾਂ ਦਾ ਰਿਮਾਂਡ ਮੰਗਿਆ ਜਾਂਦਾ ਹੈ, ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ ਹੈ ਔਰ ਬਚਾਓ ਪੱਖ ਦੇ ਵਕੀਲ ਆਪਣਾ ਕੀ ਫੈਕਟ ਰੱਖਣਗੇ।
ਜੀ
ਪਰ ਇੱਕ ਹੋਰ ਆਪਣੇ ਦਰਸ਼ਕਾਂ ਵਾਸਤੇ ਗੱਲ ਸ਼ੇਅਰ ਕਰ ਦਈਏ, ਸਾਂਝੀ ਕਰ ਦਈਏ ਕਿ ਜਿਹੜੇ ਵਕੀਲ ਨੇ bikram majithia ਹੋਰਾਂ ਦੇ, ਉਹਨਾਂ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ ਸੀਗੀ ਇਸ ਮਾਮਲੇ ਨੂੰ ਲੈ ਕੇ, ਤਾਂ ਉਹਨਾਂ ਦਾ ਕਹਿਣਾ ਸੀ ਕਿ ਛਾਪੇਮਾਰੀ ਵਰਗਾ ਕੁਝ ਵੀ ਇਹੋ ਜਿਹਾ ਨਹੀਂ ਹੋਇਆ। ਸੋ ਇਸ ਤਰ੍ਹਾਂ ਦੀ ਕੋਈ ਵੀ ਖਬਰ ਫਿਲਹਾਲ ਸਾਹਮਣੇ ਨਹੀਂ ਆਈ ਕਿ bikram majithia ਦੀਆਂ ਹਿਮਾਚਲ ਵਾਲੀਆਂ ਜਾਇਦਾਦਾਂ ਦੇ ਉੱਤੇ ਕੋਈ ਛਾਪੇਮਾਰੀ ਹੋ ਰਹੀ ਹੈ। ਸੋ ਇਹ ਉਹਨਾਂ ਦਾ ਕਹਿਣਾ ਸੀਗਾ, ਇੱਕ ਅਨਅਫੀਸ਼ੀਅਲ ਸਟੇਟਮੈਂਟ ਉਹਨਾਂ ਦੀ ਆਈ ਸੀਗੀ ਜਿਹੜੀ ਨਾਰਮਲ ਗੱਲਬਾਤ ਦੇ ਦੌਰਾਨ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਜੀ
ਜੀ, ਸ਼ੁਕਰੀਆ ਜੀ।
ਜੀ।
ਜਿੱਥੇ ਕਿ ਵਿਜੀਲੈਂਸ ਵੱਲੋਂ ਹਿਮਾਚਲ ਦੇ ਵਿੱਚ bikram singh majithia ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਹੈ, ਉਸੇ ਦੇ ਚੱਲਦੇ bikram singh majithia ਦੇ ਵਕੀਲ ਨਾਲ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਸਾਰੀ ਚੀਜ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।